ਜੀ ਸਰ, ਇਹ ਜੋ ਅੱਜ ਦੜੋਆਂ ਦੇ ਆਟੇ ਨਾਲ ਆਮ ਲੋਕਾਂ ਨੂੰ ਖਾਣ ਨਾਲ ਦਿੱਕਤ ਆਈ ਹੈ, ਤੁਸੀਂ ਹਸਪਤਾਲ ਪਹੁੰਚੇ ਹੋ, ਕੀ ਕਹੋਗੇ?
ਦੇਖੋ ਜੀ, ਕੱਲ ਜੋ ਸਾਡੀ ਹਿੰਦੂਆਂ ਦੀ ਸੰਸਕ੍ਰਿਤੀ ਹੈ, ਉਹਦੇ ਵਿੱਚ ਬੜਾ ਵੱਡਾ ਤਿਉਹਾਰ ਗਿਣਿਆ ਜਾਂਦਾ ਹੈ ਨਵਰਾਤਰੇ, ਉਹਨਾਂ ਦੀ ਸ਼ੁਰੂਆਤ ਸੀ ਤੇ ਅਸੀਂ ਕਹਿ ਸਕ- ਸਕਦੇ ਹਾਂ ਕਿ ਅਨਲਕਲੀ ਜਲਾਲਾਬਾਦ ਸ਼ਹਿਰ ਦੇ ਵਿੱਚ ਜਿੰਨਾ ਸਪਲਾਈ ਹੋਇਆ, ਚਾਹੇ ਉਹ ਦੜੂਆਂ ਦਾ ਆਟਾ ਹੈ, ਚਾਹੇ ਉਹ ਸੁਹਾਗ ਦਾ ਆਟਾ ਹੈ ਤੇ ਚਾਹੇ ਕਿਤੇ ਟਿੱਕੀਆਂ ਬਣੀਆਂ ਨੇ, ਉਹਨਾਂ ਦੀ ਪਤਾ ਨਹੀਂ ਕਿਸ ਡਿਸਟ੍ਰੀਬਿਊਟਰ ਨੇ ਸਪਲਾਈ ਕੀਤੀ ਜਲਾਲਾਬਾਦ ਨੂੰ। ਤਕਰੀਬਨ ਦੋ ਸੌ ਤੋਂ ਜ਼ਿਆਦਾ ਵਿਅਕਤੀ ਜਿਹੜੇ ਉਹਦੇ ਨਾਲ ਅਫੈਕਟਡ ਹੋਏ ਨੇ, ਉਹਨਾਂ ਨੂੰ ਫੂਡ ਪੁਆਇਜ਼ਨਿੰਗ ਹੋਈ ਹੈ। ਮੈਂ ਡਾਕਟਰ ਜਲਾਲਾਬਾਦ ਦੇ ਜਿੰਨੇ ਸਾਡੇ ਹਸਪੀਟਲ ਨੇ ਔਰ ਖਾਸ ਤੌਰ ਤੇ ਮਿੱਢਾ ਸਾਹਿਬ ਦੇ ਹਸਪੀਟਲ ਦੇ ਸਾਹਮਣੇ ਖੜ੍ਹਿਆ, ਇਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿੰਨੇ ਜਲਾਲਾਬਾਦ ਦੇ ਪ੍ਰਾਈਵੇਟ ਡਾਕਟਰ ਨੇ, ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਰਾਤ ਦੇ ਲੱਗੇ ਹੋਏ ਨੇ। ਕਈ ਮਰੀਜ਼ਾਂ ਨੂੰ ਠੀਕ ਕਰਕੇ ਘਰੀ ਭੇਜਤਾ ਹੈ ਤੇ ਕਈ ਇਹਨਾਂ ਦੇ ਕੋਲ ਪਏ ਨੇ ਜਿਹੜੇ ਬਿਲਕੁਲ ਇਹਨਾਂ ਦੇ ਕੰਟਰੋਲ ਦੇ ਵਿੱਚ ਨੇ, ਉਹ ਵੀ ਠੀਕ ਹੋ ਜਾਣਗੇ। ਮੈਂ ਖਾਸ ਤੌਰ ਤੇ ਜੋ ਸਾਡੇ ਫਾਜ਼ਿਲਕਾ ਦਾ ਪ੍ਰਸ਼ਾਸਨ ਹੈ, ਇਹਨਾਂ ਨੂੰ ਇਹਦੇ ਤੇ ਕੋਸਣਾ ਚਾਹਨਾ, ਚਾਹੇ ਉਹ ਸਾਡੇ ਡਿਪਟੀ ਕਮਿਸ਼ਨਰ ਹੈ, ਚਾਹੇ ਸਾਡੇ ਪੁਲਿਸ ਮਹਿਕਮਾ ਹੈ ਤੇ ਚਾਹੇ ਸਾਡੇ ਜਿਹੜੇ ਫੂਡ ਸਿਕਿਉਰਿਟੀ ਦੇ ਨਾਲ ਜਿਹੜੇ ਸੰਬੰਧ ਰੱਖਦੇ ਨੇ, ਕਿਉਂਕਿ ਕੱਲ ਦਾ ਵਾਕਿਆ ਹੋਇਆ ਹੈ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹਨਾਂ ਹਸਪਤਾਲਾਂ ਦੇ ਵਿੱਚ ਆ ਕੇ ਇਹਨਾਂ ਸਾਰੇ ਜਿੰਨੇ ਪੇਸ਼ੈਂਟ ਨੇ, ਇਹਨਾਂ ਦੀ ਸਾਰ ਲੈਂਦੇ, ਇਹਨਾਂ ਦੇ ਇਲਾਜ ਦੇ ਵਾਸਤੇ ਪ੍ਰਬੰਧ ਕਰਾਉਂਦੇ, ਇਹਨਾਂ ਦੇ ਵਾਸਤੇ ਪੈਸਿਆਂ ਦੇ ਵਾਸਤੇ ਇਹਨਾਂ ਦਾ ਪ੍ਰਬੰਧ ਕਰਾਉਂਦੇ, ਕਿਉਂਕਿ ਜਦੋਂ ਇਹਨਾਂ ਦੀ ਫੂਡ ਪੁਆਇਜ਼ਨਿੰਗ ਹੋ ਗਈ, ਹਰ ਆਦਮੀ ਦੇ ਕੋਲ ਪੈਸਾ ਨਹੀਂ ਹੈ, ਹਰ ਆਦਮੀ ਜਿਹੜਾ ਬਿੱਲ ਨਹੀਂ ਦੇ ਸਕਦਾ ਦਵਾਈਆਂ ਦਾ। ਤੇ ਮੈਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਨੂੰ ਵੀ ਟੈਲੀਫੋਨ ਤੇ ਆ ਕੇ, ਜਦੋਂ ਜਲਾਲਾਬਾਦ ਦੇ ਵਿੱਚ ਆਇਆ, ਮੈਂ ਉਹਨਾਂ ਨਾਲ ਟੈਲੀਫੋਨ ਤੇ ਗੱਲ ਕੀਤੀ ਕਿ ਜਿੰਨਾ ਜਲਾਲਾਬਾਦ ਦੇ ਲੋਕਾਂ ਦਾ ਜਿਹੜਾ ਇਹਨਾਂ ਹਸਪੀਟਲਾਂ ਦਾ ਬਿੱਲ ਆਇਆ ਕੱਲ ਦਾ ਫੂਡ ਪੁਆਇਜ਼ਨਿੰਗ ਦਾ, ਉਹ ਸਾਰਾ ਪ੍ਰਸ਼ਾਸਨ ਪੇ ਕਰੇ। ਔਰ ਨਾਲ ਇਹ ਵੀ ਮੰਗ ਕਰਨੇ ਆ ਕਿ ਇੱਕ ਜਿਹੜਾ ਵਿਸ਼ੇਸ਼ ਤੌਰ ਤੇ ਇੱਕ ਸੈੱਲ ਬਣਿਆ ਫੂਡ ਸਿਕਿਉਰਿਟੀ ਦਾ, ਉਹ ਸਾਡੇ ਅਫਸਰ ਬੈਠਦੇ ਨੇ ਫਾਜ਼ਿਲਕਾ ਦੇ ਵਿੱਚ ਤੇ ਜਾਂ ਇੰਸਪੈਕਟਰ ਹੁੰਦੇ ਨੇ, ਕਿਉਂਕਿ ਐਡਾ ਵੱਡਾ ਪਾਵਨ ਤਿਉਹਾਰ ਹੈ ਤੇ ਜਿੰਨਾ ਇੱਥੇ ਡਿਸਟ੍ਰੀਬਿਊਟਰਾਂ ਨੇ ਜੋ ਸਪਲਾਈ ਕੀਤਾ ਹੈ, ਉਹਦੇ ਵਾਸਤੇ ਉਹਨਾਂ ਨੇ ਕਿਉਂ ਨਹੀਂ ਉਹਨੂੰ ਚੈੱਕ ਕੀਤਾ? ਪ੍ਰਸ਼ਾਸਨ ਨੂੰ ਕਿਸੇ ਦੀ ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਤੇ ਜਿਨ੍ਹਾਂ ਨੇ ਇਹ ਆਟਾ ਤੇ ਜੋ ਇਹਨਾਂ ਦਾ ਜੋ ਸਮਾਨ ਭੇਜਿਆ ਹੈ, ਉਹਨਾਂ ਦੇ ਉਲਟ ਜਿਹੜੀ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਕੰਮ ਕਰਨਾ ਚਾਹੀਦਾ, ਉਹਨਾਂ ਦੇ ਉਲਟ ਕਾਰਵਾਈ ਕਰਨੀ ਚਾਹੀਦੀ, ਤਾਂ ਜੋ ਕਿ ਅੱਗੇ ਤੋਂ ਇਹ ਜਿਹੜੀ ਜਲਾਲਾਬਾਦ ਤੇ ਕਿਤੇ ਵੀ ਪੰਜਾਬ ਦੇ ਵਿੱਚ ਜਿਹੜੀ ਘਟਨਾ ਨਾ ਵਾਪਰੇ।
ਕੀ ਸਮਝਦੇ ਹੋ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕੋਈ ਚਾਲ ਹੈ ਜਾਂ ਕੋਈ ਹੋਰ ਕਾਰਨ?
ਦੇਖੋ ਜੀ, ਕੋਈ ਵੀ ਜਿਹੜਾ, ਕਿਉਂਕਿ ਮੈਂ ਜੋ ਮਹਿਸੂਸ ਕਰਨਾ, ਕਿਉਂਕਿ ਅਟੈਂਸ਼ਨਲੀ ਨਹੀਂ ਕੋਈ ਕਰਦਾ, ਸਾਡੇ ਸ਼ਹਿਰ ਦੇ ਸਾਰੇ ਚੰਗੇ ਬੰਦੇ ਨੇ, ਪਰ ਜੋ ਪਾਸੂ ਇਹ ਭੇਜਦੇ ਨੇ, ਕਿਉਂਕਿ ਆਟਾ ਤਾਂ ਬਾਹਰੋਂ ਆਉਂਦਾ, ਕਿਤੇ ਕੋਈ ਡਿਸਟ੍ਰੀਬਿਊਟਰ ਨੇ ਕਿਤੇ ਉਹਨੂੰ ਫੰਗਸ ਲੱਗੀ ਸੀ ਔਰ ਉਸ ਫੰਗਸ ਦੇ ਨਾਲ ਜਿਹੜੇ ਉਹ ਸਾਰੇ ਜਿਨ੍ਹਾਂ ਨੇ ਖਾਧਾ, ਚਾਹੇ ਅਨਕੌਂਸ਼ੀਅਸ ਹੋ ਗਏ ਨੇ ਤੇ ਚਾਹੇ ਉਹਨਾਂ ਦੇ ਪੇਟ ਦੇ ਵਿੱਚ ਨੁਕਸ ਪਿਆ ਤੇ ਚਾਹੇ ਉਹ ਬੇਹੋਸ਼ ਹੋ ਗਏ ਨੇ, ਉਸ ਕਰਕੇ ਹੋਏ ਨੇ। ਇਹ ਕੋਈ ਅਟੈਂਸ਼ਨਲੀ ਨਹੀਂ, ਇਹ ਅਟੈਂਸ਼ਨਲੀ ਉਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੇ ਆਪਣਾ ਫੰਗਸ ਵਾਲਾ ਆਟਾ ਭੇਜਿਆ। ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਫੌਰੀ ਤੌਰ ਤੇ।
ਜੀ ਸਰ, ਇਹ ਜੋ ਅੱਜ ਦੜੋਆਂ ਦੇ ਆਟੇ ਨਾਲ ਆਮ ਲੋਕਾਂ ਨੂੰ ਖਾਣ ਨਾਲ ਦਿੱਕਤ ਆਈ ਹੈ, ਤੁਸੀਂ ਹਸਪਤਾਲ ਪਹੁੰਚੇ ਹੋ, ਕੀ ਕਹੋਗੇ?
ਦੇਖੋ ਜੀ, ਕੱਲ ਜੋ ਸਾਡੀ ਹਿੰਦੂਆਂ ਦੀ ਸੰਸਕ੍ਰਿਤੀ ਹੈ, ਉਹਦੇ 'ਚ ਬੜਾ ਵੱਡਾ ਤਿਉਹਾਰ ਗਿਣਿਆ ਜਾਂਦਾ ਹੈ ਨਵਰਾਤਰੇ, ਉਹਨਾਂ ਦੀ ਸ਼ੁਰੂਆਤ ਸੀ ਤੇ ਅਸੀਂ ਕਹਿ ਸਕ- ਸਕਦੇ ਹਾਂ ਕਿ ਅਨਲਕਲੀ ਜਲਾਲਾਬਾਦ ਸ਼ਹਿਰ ਦੇ ਵਿੱਚ ਜਿੰਨਾ ਸਪਲਾਈ ਹੋਇਆ, ਚਾਹੇ ਉਹ ਦੜੂਆਂ ਦਾ ਆਟਾ ਹੈ, ਚਾਹੇ ਉਹ ਸੁਹਾਗ ਦਾ ਆਟਾ ਹੈ ਤੇ ਚਾਹੇ ਕਿਤੇ ਟਿੱਕੀਆਂ ਬਣੀਆਂ ਨੇ, ਉਹਨਾਂ ਦੀ ਪਤਾ ਨਹੀਂ ਕਿਸ ਡਿਸਟ੍ਰੀਬਿਊਟਰ ਨੇ ਸਪਲਾਈ ਕੀਤੀ ਜਲਾਲਾਬਾਦ ਨੂੰ। ਤਕਰੀਬਨ ਦੋ ਸੌ ਤੋਂ ਜ਼ਿਆਦਾ ਵਿਅਕਤੀ ਜਿਹੜੇ ਉਹਦੇ ਨਾਲ ਅਫੈਕਟਡ ਹੋਏ ਨੇ, ਉਹਨਾਂ ਨੂੰ ਫੂਡ ਪੁਆਇਜ਼ਨਿੰਗ ਹੋਈ ਹੈ। ਮੈਂ ਡਾਕਟਰ ਜਲਾਲਾਬਾਦ ਦੇ ਜਿੰਨੇ ਸਾਡੇ ਹਸਪੀਟਲ ਨੇ ਔਰ ਖਾਸ ਤੌਰ ਤੇ ਮਿੱਢਾ ਸਾਹਿਬ ਦੇ ਹਸਪੀਟਲ ਦੇ ਸਾਹਮਣੇ ਖੜ੍ਹਿਆ, ਇਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿੰਨੇ ਜਲਾਲਾਬਾਦ ਦੇ ਪ੍ਰਾਈਵੇਟ ਡਾਕਟਰ ਨੇ, ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਰਾਤ ਦੇ ਲੱਗੇ ਹੋਏ ਨੇ। ਕਈ ਮਰੀਜ਼ਾਂ ਨੂੰ ਠੀਕ ਕਰਕੇ ਘਰੀ ਭੇਜਤਾ ਹੈ ਤੇ ਕਈ ਇਹਨਾਂ ਦੇ ਕੋਲ ਪਏ ਨੇ ਜਿਹੜੇ ਬਿਲਕੁਲ ਇਹਨਾਂ ਦੇ ਕੰਟਰੋਲ ਦੇ ਵਿੱਚ ਨੇ, ਉਹ ਵੀ ਠੀਕ ਹੋ ਜਾਣਗੇ। ਮੈਂ ਖਾਸ ਤੌਰ ਤੇ ਜੋ ਸਾਡੇ ਫਾਜ਼ਿਲਕਾ ਦਾ ਪ੍ਰਸ਼ਾਸਨ ਹੈ, ਇਹਨਾਂ ਨੂੰ ਇਹਦੇ ਤੇ ਕੋਸਣਾ ਚਾਹਨਾ, ਚਾਹੇ ਉਹ ਸਾਡੇ ਡਿਪਟੀ ਕਮਿਸ਼ਨਰ ਹੈ, ਚਾਹੇ ਸਾਡੇ ਪੁਲਿਸ ਮਹਿਕਮਾ ਹੈ ਤੇ ਚਾਹੇ ਸਾਡੇ ਜਿਹੜੇ ਫੂਡ ਸਿਕਿਉਰਿਟੀ ਦੇ ਨਾਲ ਜਿਹੜੇ ਸੰਬੰਧ ਰੱਖਦੇ ਨੇ, ਕਿਉਂਕਿ ਕੱਲ ਦਾ ਵਾਕਿਆ ਹੋਇਆ ਹੈ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹਨਾਂ ਹਸਪਤਾਲਾਂ ਦੇ ਵਿੱਚ ਆ ਕੇ ਇਹਨਾਂ ਸਾਰੇ ਜਿੰਨੇ ਪੇਸ਼ੈਂਟ ਨੇ ਇਹਨਾਂ ਦੀ ਸਾਰ ਲੈਂਦੇ, ਇਹਨਾਂ ਦੇ ਇਲਾਜ ਦੇ ਵਾਸਤੇ ਪ੍ਰਬੰਧ ਕਰਾਉਂਦੇ, ਇਹਨਾਂ ਦੇ ਵਾਸਤੇ ਪੈਸਿਆਂ ਦੇ ਵਾਸਤੇ ਇਹਨਾਂ ਦਾ ਪ੍ਰਬੰਧ ਕਰਾਉਂਦੇ, ਕਿਉਂਕਿ ਜਦੋਂ ਇਹਨਾਂ ਦੀ ਫੂਡ ਪੁਆਇਜ਼ਨਿੰਗ ਹੋ ਗਈ, ਹਰ ਆਦਮੀ ਦੇ ਕੋਲ ਪੈਸਾ ਨਹੀਂ ਹੈ, ਹਰ ਆਦਮੀ ਜਿਹੜਾ ਬਿੱਲ ਨਹੀਂ ਦੇ ਸਕਦਾ ਦਵਾਈਆਂ ਦਾ। ਤੇ ਮੈਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਨੂੰ ਵੀ ਟੈਲੀਫੋਨ ਤੇ ਆ ਕੇ, ਜਦੋਂ ਜਲਾਲਾਬਾਦ ਦੇ ਵਿੱਚ ਆਇਆ, ਮੈਂ ਉਹਨਾਂ ਨਾਲ ਟੈਲੀਫੋਨ ਤੇ ਗੱਲ ਕੀਤੀ ਕਿ ਜਿੰਨਾ ਜਲਾਲਾਬਾਦ ਦੇ ਲੋਕਾਂ ਦਾ ਜਿਹੜਾ ਇਹਨਾਂ ਹਸਪੀਟਲਾਂ ਦਾ ਬਿੱਲ ਆਇਆ ਕੱਲ ਦਾ ਫੂਡ ਪੁਆਇਜ਼ਨਿੰਗ ਦਾ, ਉਹ ਸਾਰਾ ਪ੍ਰਸ਼ਾਸਨ ਪੇ ਕਰੇ। ਔਰ ਨਾਲ ਇਹ ਵੀ ਮੰਗ ਕਰਨੇ ਆ ਕਿ ਇੱਕ ਜਿਹੜਾ ਵਿਸ਼ੇਸ਼ ਤੌਰ ਤੇ ਇੱਕ ਸੈੱਲ ਬਣਿਆ ਫੂਡ ਸਿਕਿਉਰਿਟੀ ਦਾ, ਉਹ ਸਾਡੇ ਅਫਸਰ ਬੈਠਦੇ ਨੇ ਫਾਜ਼ਿਲਕਾ ਦੇ ਵਿੱਚ ਤੇ ਜਾਂ ਇੰਸਪੈਕਟਰ ਹੁੰਦੇ ਨੇ, ਕਿਉਂਕਿ ਐਡਾ ਵੱਡਾ ਪਾਵਨ ਤਿਉਹਾਰ ਹੈ ਤੇ ਜਿੰਨਾ ਇੱਥੇ ਡਿਸਟ੍ਰੀਬਿਊਟਰਾਂ ਨੇ ਜੋ ਸਪਲਾਈ ਕੀਤਾ ਹੈ, ਉਹਦੇ ਵਾਸਤੇ ਉਹਨਾਂ ਨੇ ਕਿਉਂ ਨਹੀਂ ਉਹਨੂੰ ਚੈੱਕ ਕੀਤਾ? ਪ੍ਰਸ਼ਾਸਨ ਨੂੰ ਕਿਸੇ ਦੀ ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਤੇ ਜਿਨ੍ਹਾਂ ਨੇ ਇਹ ਆਟਾ ਤੇ ਜੋ ਇਹਨਾਂ ਦਾ ਜੋ ਸਮਾਨ ਭੇਜਿਆ, ਉਹਨਾਂ ਦੇ ਉਲਟ ਜਿਹੜੀ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਕੰਮ ਕਰਨਾ ਚਾਹੀਦਾ, ਉਹਨਾਂ ਦੇ ਉਲਟ ਕਾਰਵਾਈ ਕਰਨੀ ਚਾਹੀਦੀ, ਤਾਂ ਜੋ ਕਿ ਅੱਗੇ ਤੋਂ ਇਹ ਜਿਹੜੀ ਜਲਾਲਾਬਾਦ ਤੇ ਕਿਤੇ ਵੀ ਪੰਜਾਬ ਦੇ ਵਿੱਚ ਜਿਹੜੀ ਘਟਨਾ ਨਾ ਵਾਪਰੇ।
ਕੀ ਸਮਝਦੇ ਹੋ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕੋਈ ਚਾਲ ਹੈ ਜਾਂ ਕੋਈ ਹੋਰ ਕਾਰਨ?
ਦੇਖੋ ਜੀ, ਕੋਈ ਵੀ ਜਿਹੜਾ, ਕਿਉਂਕਿ ਮੈਂ ਜੋ ਮਹਿਸੂਸ ਕਰਨਾ, ਕਿਉਂਕਿ ਅਟੈਂਸ਼ਨਲੀ ਨਹੀਂ ਕੋਈ ਕਰਦਾ, ਸਾਡੇ ਸ਼ਹਿਰ ਦੇ ਸਾਰੇ ਚੰਗੇ ਬੰਦੇ ਨੇ, ਪਰ ਜੋ ਪਾਸੂ ਇਹ ਭੇਜਦੇ ਨੇ, ਕਿਉਂਕਿ ਆਟਾ ਤਾਂ ਬਾਹਰੋਂ ਆਉਂਦਾ, ਕਿਤੇ ਕੋਈ ਡਿਸਟ੍ਰੀਬਿਊਟਰ ਨੇ ਕਿਤੇ ਉਹਨੂੰ ਫੰਗਸ ਲੱਗੀ ਸੀ ਔਰ ਉਸ ਫੰਗਸ ਦੇ ਨਾਲ ਜਿਹੜੇ ਉਹ ਸਾਰੇ ਜਿਨ੍ਹਾਂ ਨੇ ਖਾਧਾ, ਚਾਹੇ ਅਨਕੌਂਸ਼ੀਅਸ ਹੋ ਗਏ ਨੇ ਤੇ ਚਾਹੇ ਉਹਨਾਂ ਦੇ ਪੇਟ ਦੇ ਵਿੱਚ ਨੁਕਸ ਪਿਆ ਤੇ ਚਾਹੇ ਉਹ ਬੇਹੋਸ਼ ਹੋ ਗਏ ਨੇ, ਉਸ ਕਰਕੇ ਹੋਏ ਨੇ। ਇਹ ਕੋਈ ਅਟੈਂਸ਼ਨਲੀ ਨਹੀਂ, ਇਹ ਅਟੈਂਸ਼ਨਲੀ ਉਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੇ ਆਪਣਾ ਫੰਗਸ ਵਾਲਾ ਆਟਾ ਭੇਜਿਆ। ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਫੌਰੀ ਤੌਰ ਤੇ।